ਆਂਹਦਾ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ ਮਨ ਹੋਰ ਮੁਖ ਹੋਰ। ਤੇ ਹੁਣ ਸਾਡੇ ਮਨ 'ਚ ਤਾਂ ਹੋਰ ਹੈ ਤੇ ਮੂੰਹ ਤੇ ਹੋਰ ਹੈ। ਆਂਹਦੇ ਸੇ ਕਾਂਢੇ ਕੱਚਿਆ। ਕਹਿੰਦਾ ਕੱਚੜਿਆਂ ਸੇ ਤੋੜ ਪ੍ਰੀਤ ਢੂੰਡ ਸੱਜਣ ਪੱਕਿਆ। ਆਂਹਦਾ ਕੱਚੇ ਵਿਚਾਰਾਂ ਨਾਲੋਂ ਜਿਹੜੇ ਕੱਚੇ ਵਿਚਾਰ ਹੈ ਨਾ, ਇਹ ਤੇ ਦੁਨਿਆਵੀ ਮਤ ਵਾਲੇ, ਮਨ ਮਤ ਵਾਲੇ ਕੱਚੇ ਵਿਚਾਰ ਹੈ, ਨਾਸ਼ਵਾਨ ਵਿਚਾਰ ਹੈ।
ਜੀ।
ਆਂਹਦੇ ਇਹਨੂੰ ਛੱਡ। ਆਂਹਦਾ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਹੁਣ ਜੇ ਤਾਂ ਸਾਡਾ ਗੁਰਬਾਣੀ ਦੇ ਨਾਲ ਦਿਲ ਰਲ ਗਿਆ ਵੀ ਹਰ ਵੇਲੇ ਸਾਡੀ ਇੱਛਾ ਹੋਵੇ ਯਾਰ ਮੈਂ ਪਰਮਾਤਮਾ ਨੂੰ ਮਿਲਣਾ ਹੈ, ਖਿੱਚ, ਲਗਨ, ਲਿਵ। ਹੁਣ ਸਾਡੀ ਕਿਸੇ ਚੀਜ਼ ਨਾਲ ਲਗਨ ਹੈ। ਹੁਣ ਅਸੀਂ ਦੁਨਿਆਵੀ ਕੋਈ ਕੰਮ ਕਰਦੇ ਹਾਂ, ਅਸੀਂ ਸਾਰਾ ਜ਼ੋਰ ਲਾ ਦਿੰਦੇ ਹਾਂ। ਕੀ ਅਸੀਂ ਗੁਰਬਾਣੀ ਨੂੰ ਸਮਝਣ ਵਾਸਤੇ ਲਗਨ ਲਾਉਂਦੇ ਹਾਂ?
ਨਾ ਲਾਉਂਦੇ।
ਕਿ ਰੂਟੀਨ 'ਚ ਬਸ ਵੀ ਉੱਥੇ ਗਏ ਤੇ ਬਾਬੇ ਨਾਨਕ ਦੀ ਫੋਟੋ ਨੂੰ ਧੂਪ ਦਿੱਤੀ ਤੇ ਘਰੇ ਤੇ ਅਰਦਾਸ ਕਰਤੀ। ਤੇ ਗੁਰਬਾਣੀ ਇਸ ਚੀਜ਼ ਦਾ ਖੰਡਨ ਕਰਦੀ ਹੈ।